ਹੁਸ਼ਿਆਰਪੁਰ ਦੇ ਮਹੱਲਾ ਕੱਚਾ ਟੋਭਾ ਵਿਖੇ ਇੱਕ ਦੁਕਾਨ ਨੂੰ ਭੇਦ ਭਰੇ ਹਲਾਤਾ ਵਿੱਚ ਅੱਗ ਲੱਗਣ ਦੀ ਸੂਚਨਾ ਮਿਲੀ ਹੈ। ਅੱਗ ਲੱਗਣ ਤੋਂ ਬਾਅਦ ਜਿੱਥੇ ਕਿ ਬਾਜ਼ਾਰ ਵਿੱਚ ਭਗਦੜ ਮਚ ਗਈ, ਉੱਥੇ ਹੀ ਫਾਇਰ ਬ੍ਰਿਗੇਡ ਦੀ ਟੀਮ ਨੇ ਅੱਗ ਉੱਪਰ ਬੜੀ ਹੀ ਮੁਸ਼ੱਕਤ ਨਾਲ ਕਾਬੂ ਪਾਇਆ। ਇਸ ਸੰਬੰਧੀ ਗੱਲਬਾਤ ਕਰਦਿਆਂ ਪੀੜਤ ਦੁਕਾਨਦਾਰ ਦਾ ਕਹਿਣਾ ਹੈ ਕਿ ਅੱਗ ਕਿਸ ਤਰ੍ਹਾਂ ਲੱਗੀ, ਫਿਲਹਾਲ ਇਸ ਬਾਰੇ ਕੁਝ ਵੀ ਪਤਾ ਨਹੀਂ ਚੱਲ ਸਕਿਆ। ਉਨ੍ਹਾਂ ਕਿਹਾ ਕਿ ਇਹ ਅੱਗ ਫਰਨੀਚਰ ਅਤੇ ਗੱਦਿਆਂ ਦੀ ਵੇਸਟੇਜ ਨੂੰ ਲੱਗੀ ਹੈ, ਜਦਕਿ ਇਸ ਅੱਗ ਨਾਲ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ।
ਇਹ ਅੰਦਰ ਕੀ ਕੀ ਮਾਲ, ਕੀ ਕੀ ਹੁੰਦਾ ਜੀ ਅੰਦਰ?
ਅਲਮਾਰੀ, ਗੱਦੇ।
ਗੱਦੇ ਵਗੈਰਾ ਬਣਦੇ ਹੈਗੇ। ਇਹ ਕੋਈ ਕਾਰਨ ਪਤਾ ਲੱਗਾ ਵੀ ਕਿੱਦਾਂ ਲੱਗੀ ਅੱਗ ਦਾ?
ਪਤਾ ਨਹੀਂ, ਸੁਣਨੇ ਚ ਇਹ ਆਇਆ ਸ਼ਾਰਟ ਸਰਕਟ ਹੋਇਆ, ਪਰ ਪਤਾ ਨਹੀਂ, ਮੈਨੂੰ ਤਾਂ ਕੁਝ ਪਤਾ ਨਹੀਂ। ਮੈਨੂੰ ਤਾਂ ਬਸ ਇੰਨਾ ਪਤਾ ਲੱਗਾ ਕਿ ਅੱਗ ਲੱਗੀ, ਮੈਂ ਤਾਂ ਫਟਾਫਟ ਘਰੋਂ ਹੀ ਦੌੜੀ ਆਈ ਹਾਂ।
ਠੀਕ ਹੈ, ਦੇਖ ਸਾਰੇ ਸ਼ਹਿਰ ਦੇ ਵਿੱਚ ਧੂੰਆਂ ਜਿਹੜਾ ਹੈਗਾ ਇਸ ਵੇਲੇ ਤਕਰੀਬਨ ਫੈਲਿਆ ਪਿਆ ਹੈਗਾ। ਫਾਇਰ ਬ੍ਰਿਗੇਡ ਪਹੁੰਚ ਗਈ ਮੌਕੇ ਤੇ ਜਿਹੜੀ?
ਹਾਂਜੀ, ਜਲਦੀ ਪਹੁੰਚ ਗਈ।
ਕੀ ਜਾਣਕਾਰੀ ਹੈ ਜੀ ਜਿਹੜੀ ਇਹ ਫਾਇਰ ਹੋਇਆ ਹੈ?
ਜਾਣਕਾਰੀ ਇਹ ਆ ਕਿ ਇੱਥੇ ਜੋ ਹਜੇ ਤੱਕ ਜਾਣਕਾਰੀ ਮਿਲੀ ਆ ਕਿ ਸ਼ਾਰਟ ਸਰਕਟ ਹੋ ਕੇ ਇੱਥੇ ਫਰਨੀਚਰ ਦਾ ਜਿਹੜਾ ਰਾਅ ਮਟੀਰੀਅਲ ਦਾ, ਗੱਦਿਆਂ ਦਾ, ਫੋਮ ਦਾ ਕੰਮ ਸੀਗਾ ਤੇ ਉਹ ਜਿਹੜਾ ਹੈਗਾ ਉਹਦੇ ਕਰਕੇ ਫਾਇਰ ਬ੍ਰੇਕ ਆਊਟ ਹੋਇਆ ਹੈਗਾ ਤੇ ਸਾਡੀਆਂ ਸਾਰੀਆਂ ਫਾਇਰ ਦੀਆਂ ਟੀਮਾਂ ਲੱਗੀਆਂ ਆ ਤੇ ਤਕਰੀਬਨ ਹੁਣ ਕਾਫੀ ਹੱਦ ਤੱਕ ਕੰਟਰੋਲ 'ਚ ਆ। ਤੋਂ ਫਾਇਰ ਦੀਆਂ ਚਾਰ ਗੱਡੀਆਂ ਸਾਡੀਆਂ ਲੱਗੀਆਂ ਆ, ਬਾਕੀ ਵੀ ਸਟੈਂਡ ਬਾਈ 'ਚ ਆ, ਜਦੋਂ ਵੀ ਕੋਈ ਜ਼ਰੂਰਤ ਹੁੰਦੀ ਆ ਨਾਲ ਦੀ ਨਾਲ ਅਵੇਲੇਬਲ ਆ।
ਪ੍ਰਸ਼ਾਸਨਿਕ ਅਧਿਕਾਰੀ ਸਾਰੇ ਪਹੁੰਚ ਗਏ ਜੀ ਮੌਕੇ ਤੇ?
ਸਾਰੇ ਪਹੁੰਚੇ ਹੋਏ ਆ, ਜਿੰਪਾ ਜੀ ਵੀ ਆਏ ਹੋਏ ਆ, ਕਮਿਸ਼ਨਰ ਮੈਡਮ ਵੀ ਆਏ ਹੋਏ ਹੈਗੇ ਆ, ਸਾਡੀ ਫਾਇਰ ਦੀ ਸਾਰੀ ਟੀਮ ਆ, ਐਸਐਚਓ ਸਿਟੀ ਵੀ ਹੈਗੇ ਆ। ਤੋਂ ਇੱਕ ਲੋਕਾਂ ਨੂੰ ਮੈਂ ਤੁਹਾਡੇ ਮਾਧਿਅਮ ਤੋਂ ਅਪੀਲ ਕਰੂੰਗਾ ਕਿ ਇਦਾਂ ਦੇ ਮੌਕੇ ਤੇ ਪਲੀਜ਼ ਆਪਾਂ ਭੀੜ ਨਾ ਇਕੱਠੀ ਕਰਿਆ ਕਰੀਏ, ਕਿਉਂਕਿ ਐਮਰਜੈਂਸੀ ਟ੍ਰੈਫਿਕ ਦੇ ਲਈ ਰੁਕਾਵਟ ਬਹੁਤ ਆਉਂਦੀ ਆ ਤੇ ਉਹਦੇ ਕਰਕੇ ਦੇਰੀ ਹੋ ਕੇ ਨੁਕਸਾਨ ਹੁੰਦਾ।
ਕੀ ਅੱਗ ਤੇ ਕਾਬੂ ਪਾ ਲਿਆ ਗਿਆ?
ਕਾਫੀ ਹੱਦ ਤੱਕ ਕਾਬੂ ਚ ਆ।
ਉਧਰ ਇਸ ਅੱਗ ਦੀ ਸੂਚਨਾ ਮਿਲਦੇ ਸਾਰ ਹੀ ਸਾਬਕਾ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਤੇ ਨਿਗਮ ਅਧਿਕਾਰੀ ਸੰਦੀਪ ਤਿਵਾੜੀ ਵੀ ਮੌਕੇ ਤੇ ਪਹੁੰਚੇ, ਜਿਨ੍ਹਾਂ ਨੇ ਇਸ ਘਟਨਾ ਸੰਬੰਧੀ ਜਾਣਕਾਰੀ ਹਾਸਲ ਕੀਤੀ। ਉਨ੍ਹਾਂ ਕਿਹਾ ਕਿ ਇਸ ਅੱਗ ਉੱਪਰ ਬੜੀ ਹੀ ਮੁਸ਼ਕਲ ਨਾਲ ਕਾਬੂ ਪਾਇਆ ਗਿਆ ਹੈ।
रही है पूरा मेरे को परमात्मा का मैं धन्यवाद करता हूँ कि जो सिलेंडर हमने निकाल लिए, जो गद्दे अभी निकाल रहे हैं, जहाँ से टीनें उखाड़नी पड़ी है, और ये लड़के जो हैं ये सारे बधाई के पात्र हैं। और जो ये सारी टीम है इसको 26 जनवरी को स्पेशली मैं खुद खड़ा होकर सम्मानित करूंगा इन बच्चों को, क्योंकि इनके जैसा हौसले से, जिस हौसले से ये लोग काम करते हैं कि मेरी आग में आपको पता खतरा है, लेंटर गिरने का खतरा है, फिर भी अंदर लगे हुए हैं।
ਬੜੇ ਸਮੇਂ ਦੀਆਂ ਇਹਨਾਂ ਦੀਆਂ ਮੰਗਾਂ ਰਹੀਆਂ ਜੀ, ਕੱਚੇ ਹੈਗੇ, ਪੱਕੇ ਹੋਣ ਨਹੀਂ ਡੇ।
देखो, मैंने मैं इनकी मैंने बात, जब मैं एज ए कैबिनेट मिनिस्टर था, मैंने कैबिनेट में बैठ के भी इनके लिए मैं लड़ा था।
ਇਹੋ ਜਿਹੇ ਮੌਕੇ ਤੇ
आगे भी इनके लिए सरकार को इनको पक्का करने के लिए, इनको रेगुलर करने के लिए और इनको कम से कम एक सूटेबल तनख्वाह मिले जो जरूरत पूरी करे, वो इनके लिए मैं रिकमेंडेशन एज ए एमएलए होशियारपुर लगातार इनके साथ खड़ा हूँ।